ਕੀ ਤੁਸੀਂ ਵੀ ਘਰ ਬੈਠੇ ਐਕਸਲ, Tally, English Speaking ਵਰਗੇ ਕੋਰਸ ਬਿਲਕੁਲ ਫ੍ਰੀ ਦੇ ਵਿੱਚ ਕਰਨਾ ਚਾਹੁੰਦੇ ਹੋ? ਤਾਂ ਆਓ ਤੁਹਾਨੂੰ ਦੱਸਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਿ ਕਿਵੇਂ ਤੁਸੀਂ ਆਪਣੇ ਮੋਬਾਈਲ ਫੋਨ ਦੇ ਰਾਹੀਂ ਇਹ ਜਿਹੜਾ ਕੋਰਸ ਬਿਲਕੁਲ ਫ੍ਰੀ ਦੇ ਵਿੱਚ ਘਰ ਬੈਠੇ ਕਰ ਸਕਦੇ ਹੋ।
ਇਸ ਲਈ ਗੂਗਲ ਸਰਚ ਇੰਜਨ ਦੇ ਵਿੱਚ ਤੁਸੀਂ ਲਰਨ ਵਰਨ ਨਾਂ ਦੀ ਵੈਬਸਾਈਟ ਓਪਨ ਕਰ ਲੈਣੀ ਹੈ। ਵੈਬਸਾਈਟ ਓਪਨ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਓਪਨ ਹੋ ਜਾਊਗਾ, ਜਿਹਦੇ ਤੁਸੀਂ ਦੇਖ ਸਕਦੇ ਹੋ free online course, speaking course, MS Excel ਵਰਗੇ ਕੋਰਸ ਹੈ। ਹੁਣ ਤੁਸੀਂ ਜਿਹੜਾ ਸਭ ਤੋਂ ਪਹਿਲਾਂ ਲਿਖਿਆ ਲਰਨ ਵਰਨ, ਇਹਦੇ ਉੱਪਰ ਕਲਿੱਕ ਕਰਨਾ ਗਾ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਜਿਹੜਾ ਇੰਟਰਫੇਸ ਆ ਉਹ ਤੁਹਾਡੇ ਸਾਹਮਣੇ ਓਪਨ ਹੋ ਜਾਣਾਗਾ। ਹੁਣ ਜਿਹੜਾ ਵੀ ਆਪਾਂ ਕੋਈ ਕੋਰਸ ਸਿੱਖਣਾ ਚਾਹੁੰਦੇ ਹਾਂ ਜਾਂ ਕਰਨਾ ਚਾਹੁੰਦੇ ਹਾਂ, ਉਹ ਉੱਪਰ ਜਿਹੜਾ ਸਰਚ ਬਟਨ ਦਿੱਤਾ ਹੋਇਆ, ਤੁਸੀਂ ਇਹਦੇ ਉੱਪਰ ਸਰਚ ਕਰਨਾ। ਸਪੋਜ਼ ਆਪਾਂ ਵੀ MS Excel ਦੀ ਗੱਲ ਕਰ ਰਹੇ ਹਾਂ ਆਪਾਂ ਇੱਥੇ, ਤਾਂ ਆਪਾਂ ਇੱਥੇ MS Excel ਜਿਹੜਾ ਕੋਰਸ ਆ ਉਹ ਸਰਚ ਕਰ ਲਾਂਗੇ। ਸਰਚ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋਗੇ ਕਿ MS Excel course ਖੁੱਲ੍ਹ ਚੁੱਕੇ ਆ। ਤੁਸੀਂ ਵੀ ਹੁਣ ਕਿਹੜੀ ਭਾਸ਼ਾ 'ਚ ਕਰਨਾ ਚਾਹੁੰਦੇ ਹੋ, ਉਹ ਤੁਸੀਂ ਆਪਣੇ ਇੱਥੇ ਲੈਂਗੁਏਜ ਸਿਲੈਕਟ ਕਰ ਲੈਣੀ ਆ। ਆਪਾਂ ਇੱਥੇ ਸਿਲੈਕਟ ਕਰ ਲਿਆ ਵੀ MS Excel course ਜਿਹੜਾ ਹਿੰਦੀ ਦੇ ਵਿੱਚ ਆ, ਉਹਦੇ ਉੱਪਰ ਆਪਾਂ ਕਲਿੱਕ ਕਰਨਾ ਗਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਕੋਰਸ ਕੰਟੈਂਟ ਦੇ ਵਿੱਚ ਦੇਖ ਸਕਦੇ ਹੋਗੇ ਕਿ MS Excel ਦੇ ਵਿੱਚ ਆਪਾਂ ਇੱਥੇ ਕੀ ਕੀ ਪੜ੍ਹਾਇਆ ਜਾਊਗਾ, ਉਹ ਸਾਰੀ ਇਹਨਾਂ ਨੇ ਡਿਟੇਲ ਦਿੱਤੀ ਹੋਈ ਹੈ। ਤੁਸੀਂ ਵੀ ਇੱਥੇ ਕਿਹੜੀ ਕਿਹੜੀ ਚੀਜ਼ ਇੱਥੇ ਸਿੱਖ ਸਕਦੇ ਹੋਗੇ, ਜਿਵੇਂ data entry, creating formulas, formatting, ਉਹਦੀ ਜਿਹਨਾਂ ਨੇ ਸਾਰੀ ਡਿਟੇਲ ਆ ਜਿਹੜੀ ਕੰਟੈਂਟ ਦੀ ਉਹ ਦਿੱਤੀ ਹੋਈ ਹੈਗੀ। ਇਸ ਤਰ੍ਹਾਂ ਤੁਸੀਂ ਘਰ ਬੈਠੇ ਆਪਣੇ ਮੋਬਾਈਲ ਫੋਨ ਦੇ ਰਾਹੀਂ MS Excel ਦਾ ਕੋਰਸ ਬਿਲਕੁਲ ਫ੍ਰੀ ਦੇ ਵਿੱਚ ਘਰ ਬੈਠੇ ਕਰ ਸਕਦੇ ਹੋ। ਹੁਣ ਅੱਗੇ ਗੱਲ ਕਰ ਦਿਆਂਗੇ ਆਪਾਂ Tally ਦੀ, ਕਿ ਕਿਵੇਂ ਤੁਸੀਂ ਇਸ ਵੈਬਸਾਈਟ ਦੇ ਰਾਹੀਂ Tally ਦਾ ਜਿਹੜਾ ਕੋਰਸ ਆ ਉਹ ਵੀ ਬਿਲਕੁਲ ਫ੍ਰੀ ਦੇ ਵਿੱਚ ਕਰ ਸਕਦੇ ਹੋ। ਇਸੇ ਤਰ੍ਹਾਂ ਉਹਦਾ ਵੀ ਸੇਮ ਪ੍ਰੋਸੈਸ ਹੈਗਾ। ਇਸ ਲਈ ਤੁਸੀਂ ਇੱਥੇ ਸਰਚ ਕਰਨਾ ਗਾ Tally। Tally ਦਾ ਜਦੋਂ ਕੋਰਸ ਇੱਥੇ ਤੁਸੀਂ ਸਰਚ ਕਰੋਗੇ, ਉਸ ਤਰ੍ਹਾਂ ਤੁਹਾਡੇ ਸਾਹਮਣੇ ਇੰਟਰਫੇਸ ਖੁੱਲ੍ਹ ਜੂਗਾ। ਉਹੀ ਜਿਹੜੀਆਂ ਸੇਮ ਚੀਜ਼ਾਂ ਨੇ, ਉਹਦਾ ਜਿਹੜਾ ਕੰਟੈਂਟ ਕੋਰਸ ਦਾ ਉਹ ਸਾਰਾ ਤੁਹਾਡੇ ਸਾਹਮਣੇ ਓਪਨ ਹੋ ਜਾਊਗਾ। ਕੰਟੈਂਟ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਕਿ ਪਹਿਲੀ ਇੰਟਰੋਡਕਸ਼ਨ ਟੂ Tally, we Tally ਜਿਹੜੀ ਇੰਟਰੋਡਕਸ਼ਨ ਆ, ਅਕਾਊਂਟਿੰਗ ਟ੍ਰਾਂਜੈਕਸ਼ਨ ਹੈ, ਬਿਜ਼ਨਸ ਟ੍ਰਾਂਜੈਕਸ਼ਨ ਰਿਪੋਰਟਸ ਆ, ਇੰਟਰੋਡਕਸ਼ਨ ਆਫ ਇਨਵੈਂਟਰੀ ਤਾਂ ਇੰਟਰੋਡਕਸ਼ਨ ਆਫ GST। ਇਹ ਜਿਹੜਾ ਵੀ Tally ਦੇ ਵਿੱਚ ਆਪਾਂ ਸਾਰਾ ਕੁਝ ਸਿੱਖਣਾ ਚਾਹੁੰਦੇ ਆ, ਉਹ ਜਿਹੜਾ ਕੋਰਸ ਕੰਟੈਂਟ ਦੇ ਵਿੱਚ ਦਿੱਤਾ ਹੋਇਆ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ English Speaking course ਦੀ, ਕਿ ਕਿਵੇਂ ਤੁਸੀਂ ਇਸ ਵੈਬਸਾਈਟ ਰਾਹੀਂ ਘਰ ਬੈਠੇ ਬਿਲਕੁਲ ਫ੍ਰੀ ਦੇ ਵਿੱਚ English Speaking ਦਾ ਜਿਹੜਾ ਕੋਰਸ ਆ ਉਹ ਵੀ ਕਰ ਸਕਦੇ ਹੋਗੇ।
ਇੱਥੇ ਤੁਸੀਂ ਆਪਣੇ ਵਿਦ ਸਰਟੀਫਿਕੇਟ ਵੀ ਕਰ ਸਕਦੇ ਹੋ, ਵਿਦਆਊਟ ਸਰਟੀਫਿਕੇਟ ਵੀ ਕਰ ਸਕਦੇ ਹੋ, ਉਹ ਤੁਹਾਡੀ ਚੋਇਸ ਹੈ ਤੁਸੀਂ ਕਿਹੜਾ ਕਰਨਾ ਗਾ। ਇੱਥੇ English Speaking course content ਦੇ ਵਿੱਚ ਤੁਸੀਂ ਵੱਖ-ਵੱਖ ਚੀਜ਼ਾਂ ਦੇਖ ਰਹੇ ਹੋਵੋਗੇ, ਜਿਹੜੀਆਂ ਵੀ ਅੰਗਰੇਜ਼ੀ ਸਿੱਖਣ ਦੇ ਲਈ ਆਪਣੇ ਲਈ ਮਹੱਤਵਪੂਰਨ ਨੇ, ਉਹ ਇਸ ਕੋਰਸ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ ਸਿਖਾਈਆਂ ਜਾਣਗੀਆਂ। ਇਸ ਤਰ੍ਹਾਂ ਤੁਸੀਂ ਜਿਹੜਾ ਕੋਰਸ ਆ, ਇਹ ਵੀ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਮੋਬਾਇਲ ਫੋਨ ਦੇ ਰਾਹੀਂ ਘਰ ਬੈਠੇ ਕਰ ਸਕਦੇ ਹੋ।
ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਅਪਲਾਈ ਨਾਓ ਚੈਨਲ ਨੂੰ Subscribe ਜ਼ਰੂਰ ਕਰ ਲਓ। ਧੰਨਵਾਦ ਜੀ।